ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਬਾਈ ਮੁਕਤਸਰ ਮਾਘੀ ਮੰਡੀ ਤੇ। ਆ ਦਿਖਾਉਣੇ ਆ ਤੁਹਾਨੂੰ ਬਾਈ ਜਾਨਵਰ, ਬਹੁਤ ਚੰਗੇ ਚੰਗੇ ਜਾਨਵਰ ਪਹੁੰਚੇ ਆ ਵੀਰੇ। ਤੇ ਸਾਰੇ ਹੀ ਹੁੰਦੇ ਆ ਬਾਈ ਇੱਥੇ। ਆ ਦੇਖੋ ਇੱਧਰ ਕੁੱਤੇ। ਆ ਬਾਈ ਹਸਕੀ, ਹਸਕੀ ਇਹ?
ਹਾਂਜੀ ਹਾਂਜੀ।
ਦੇਖੋ ਬਾਈ, ਤੇਰਾ ਜਰਮਨ।
ਅੱਛਾ, ਲਾਈਵ ਸੌਂਗ।
ਕਿਹੜੇ ਕਿਹੜੇ ਫਿੱਟ ਕਰੇ ਸੀ ਬਾਈ? ਦੇਖੋ ਮਿੱਤਰੋ।
ਆਏ ਬਾਈ ਦਾ ਜਿਹੜਾ ਮੈਂ ਕਰੇ ਸੀ ਫਿੱਟ ਉਹੀ ਬਾਈ ਨੇ ਕਰਕੇ ਦਿੱਤਾ। ਆ ਡੀ ਵੀ ਕਰਾ ਇੱਕ ਆ ਕਾਲ।
ਸਾਰੇ ਜਾਨਵਰ ਹੁੰਦੇ ਆ ਬਾਈ ਇੱਥੇ। ਆ ਚਕੋਰਾਂ। ਆ ਕਿਹੜੀ ਬਰੀਡ ਆ ਬਾਈ? ਆ ਬੈਂਟਮ ਮੁਰਗੀ ਆ ਬਾਈ। ਕਰੋ ਚੈੱਕ।
ਦੇਖੋ।
ਦੇਖੋ ਬਾਈ। ਦੇਖੋ ਮਿੱਤਰੋ, ਕਰੋ ਚੈੱਕ। ਬਾਈ, ਕਿਹੜਾ ਪਿੰਡ ਆਪਣਾ? ਕਿਹੜਾ ਪਿੰਡ ਆ? ਠੀਕ ਆ ਵੀਰੇ, ਬਾਈ ਲੁਹਾਰੇ ਤੋਂ ਆ। ਕਰੋ ਚੈੱਕ ਵੀਰੇ। ਹੋਰ ਦਿਖਾਉਣੇ ਆ ਮਿੱਤਰੋ ਤੁਹਾਨੂੰ ਜਾਨਵਰ। ਆ ਦੇਖੋ ਵੀਰੇ, ਇਧਰ ਘੋੜੀਆਂ ਬਾਈ। ਦੇਖੋ ਵੀਰੇ, ਆ ਵਛੇਰਾ ਬਾਈ ਖੜਾ ਨੁਕਰਾ, ਆ ਵੀ ਵਛੇਰਾ ਆ। ਹੋਰ ਬਾਕੀ ਬਾਈ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਮੰਡੀ ਦੇ ਸਾਰੇ ਜਾਨਵਰ। ਦੇਖਦੇ ਆ ਬਾਈ ਕਿਹੜੇ ਕਿਹੜੇ ਚੰਗੇ ਸਟੈਲੀਅਨ ਪਹੁੰਚੇ ਆ ਵੀਰੇ, ਨਾਲੇ ਤੁਹਾਨੂੰ ਦਿਖਾਉਣੇ ਆ ਮਿੱਤਰੋ। ਆ ਦੇਖੋ ਵੀਰੇ। ਬਾਈ, ਕਿਹੜਾ ਪਿੰਡ ਆਪਣਾ?
ਆਪਣਾ ਮੂਮ ਪਿੰਡ ਆ ਜੀ।
ਠੀਕ ਆ। ਆ ਘੋੜੀ ਲੈ ਕੇ ਆਏ ਵੀਰੇ?
ਹਾਂ, ਵਛੇਰੀ ਆ ਵੀਰੇ।
ਠੀਕ ਆ। ਆ ਘੋੜੀ ਵੀ ਸੇਲ ਵਾਸਤੇ ਵੀਰੇ?
ਹਾਂ, ਇਹ ਵੀ ਆ ਵਛੇਰੀ 30 ਮਹੀਨਿਆਂ ਦੀ ਹੋਈ ਆ ਹਜੇ।
ਠੀਕ ਆ ਜੀ। ਕਿਹੜੇ ਘੋੜੀ ਦੀ ਆ ਇਹ?
ਇਹ ਅਲਵੰਦ ਦੀ ਆ, ਮਲੂਕੇ ਵਾਲੇ ਦੀ।
ਠੀਕ ਆ ਜੀ। ਤੇ ਹੋਰ ਇਹਦੀ ਕੋਈ ਡਿਟੇਲ ਬਈ ਘੋੜੀ ਦੀ?
ਇਹ ਮਿੰਟੂ ਵਾਲੀ ਖਾਨਦਾਨ ਚੋਂ ਆ ਜਾਂਦੀ ਆ।
ਠੀਕ ਆ ਜੀ। ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਜੇ ਤਾਂ ਸੂਣਾ ਪਹਿਲੀ ਵਾਰੀ, ਇਹ ਵਛੇਰੀ ਹੋਈ ਆ।
ਠੀਕ ਆ ਜੀ। ਦੇਖੋ ਮਿੱਤਰੋ, ਬਹੁਤ ਚੰਗੀ। ਸਪੌਟਲੈਸ ਹੈ ਵੀਰੇ?
ਨਾ, ਹੈਗੇ ਆ ਥੋੜੇ ਸਪੌਟ ਹੈਗੇ ਆ ਕੰਨਾਂ 'ਚ।
ਠੀਕ ਹੈ ਜੀ।
25 ਸਪੌਟਲੈਸ ਆ।
ਠੀਕ ਹੈ ਜੀ। ਦੇਖੋ ਮਿੱਤਰੋ, ਆਹ ਨਾਲ ਵਛੇਰੀ ਆ।
ਨੰਬਰ ਬੋਲ ਦਿਓ ਵੀਰੇ ਆਪਣਾ।
ਨੰਬਰ ਹੈਗਾ ਵੀਰੇ 62842 19673।
ਠੀਕ ਹੈ ਜੀ। ਡਿਮਾਂਡ ਕਿੰਨੀ ਮੰਗਦੇ ਵੀਰੇ ਦੀ?
ਘੋੜੀ ਦੀ 20 ਲੱਖ।
ਠੀਕ ਹੈ ਜੀ। ਤੇ ਬਸ਼ੇਰੀ ਦੀ ਵੀਰੇ?
ਬਸ਼ੇਰੀ ਦਾ 8 ਲੱਖ ਰੁਪਈਆ।
ਠੀਕ ਹੈ ਵੀਰੇ। ਨੰਬਰ ਬਾਰੇ ਬੋਲ ਦਿਓ ਆਪਣਾ।
62842 19673, ਨਾਮ ਹਰਪ੍ਰੀਤ।
ਹੋਰ ਵੀ ਆਪਣੇ ਕੋਲ ਜਾਨਵਰ ਹੁੰਦੇ ਵੀਰੇ?
ਹਾਂ, ਹੋਰ ਵੀ ਹੈਗਾ।
ਠੀਕ ਹੈ ਜੀ। ਕਰ ਸਕਦਾ ਬਾਈ ਵੀਰੇ ਨਾਲ ਕਨੈਕਟ, ਕਿਸੇ ਵੀ ਤਰ੍ਹਾਂ ਦਾ ਬਾਈ ਨੂੰ ਜਾਨਵਰ ਚਾਹੀਦਾ ਹੋਇਆ, ਕਰੋ ਵੀਰੇ ਬਾਈ ਨਾਲ ਕਨੈਕਟ। ਆਹ ਦੇਖੋ ਬਾਈ, ਸਰਮਦੀਪ ਫਾਰਮ ਵੀਰੇ। ਇੱਧਰ ਬਾਈ ਜਰਮਨ ਫੀਮੇਲ ਆ, ਬਾਈਆਂ ਦਾ ਬੈਨਰ ਦੇਖੋ।
ਉਹ ਡੰਬਰ ਨਾਲ ਯਾਰ।
ਇੱਧਰ ਵੀਰੇ ਸੀਲ ਮੁਰਗੇ। ਆਹ ਦੇਖੋ ਜੀ। ਉਹ ਕੁੜੀ ਮਰ ਗਈ ਓਏ। ਆਹ ਦੇਖੋ ਬਾਈ, ਰਾਣਾ ਸਟੈਲੀਅਨ, ਕੱਦ 64 ਇੰਚ ਆ ਵੀਰੇ, ਭੁੱਲਰ ਸਟੱਡ ਫਾਰਮ। ਉਹਦਾ ਉਹੀ ਆ ਹੱਚ। ਆ ਗਾ ਬਾਈ ਆਪਣਾ ਆਸਟ੍ਰੇਲੀਅਨ। ਕੀ ਨਾਮ ਆ?
ਗੋਪੀ।
ਠੀਕ ਆ, ਕਿਹੜਾ ਪਿੰਡ ਆ? ਠੀਕ ਆ। ਦੇਖ ਬਾਈ ਦਾ ਸਟੈਲੀਅਨ ਬਾਈ, ਕਰੋ ਚੈੱਕ। ਦੇਖੋ ਵੀਰੇ।
ਵੇਖਦਾ ਇਹਦੇ ਕੋਲ ਇੱਥੇ।
ਆਹ ਦੇਖੋ ਬਾਈ, ਘੋੜੀਆਂ ਖੜੀਆਂ ਇੱਧਰ। ਬਾਕੀ ਬਾਈ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਕਿਹੜੇ ਕਿਹੜੇ ਜਾਨਵਰ ਪਹੁੰਚੇ ਆ ਬਾਈ, ਤੁਹਾਨੂੰ ਸਾਰੇ ਆਸਟ੍ਰੇਲੀਅਨ ਦੱਸਾਂਗੇ, ਦਵਾਂਗੇ ਜਾਣਕਾਰੀ ਵੀਰੇ। ਮਿਲਦੇ ਆ ਮਿੱਤਰੋ ਅੰਦਰ ਜਾ ਕੇ ਮੰਡੀ ਦੇ। ਆ ਜਾਓ ਜੀ।
ਇਹ ਹੈਗੇ ਆ, ਦੇਖ ਲਓ, ਮੈਂ ਲਿਆ
ਦੇਖੋ ਮਿੱਤਰੋ। ਇੱਧਰ ਬਾਈ ਖਰਗੋਸ਼ ਹੋ ਗਏ, ਚਿੜੀਆਂ, ਕਬੂਤਰ। ਆਹ ਦੇਖੋ ਮਿੱਤਰੋ, ਖੜੇ ਇੱਧਰ ਜਾਨਵਰ ਸੋਹਣੇ ਸੋਹਣੇ।
ਕਰੋ ਚੈੱਕ ਮਿੱਤਰੋ, ਬਸ਼ੇਰਾ ਜੀ ਇਹ। ਇੱਧਰ ਬੱਚੇ। ਘੋੜੀ ਆ ਵੀਰੇ ਆ?
ਹਾਂ ਬਾਈ ਜੀ।
ਵੇਚਣ ਵਾਸਤੇ ਲਿਆਂਦੀ?
ਨਹੀਂ, ਵਿਖਾਉਣ ਵਾਸਤੇ ਹੀ।
ਠੀਕ ਹੈ ਜੀ। ਕਿਹੜੇ ਘੋੜੇ ਦੀ ਬੱਚੀ ਆ ਇਹ?
ਇਹ ਤਾਂ ਯਾਰ ਉਹਨੂੰ ਪਤਾ ਕਿਹੜੇ ਦੀ ਬੱਚੀ, ਉਹ ਮੁੰਡਾ ਬੈਠਾ।
ਠੀਕ ਹੈ। ਇੱਧਰ ਮੂੰਹ ਕਰਿਓ ਮਾੜਾ, ਮੂੰਹ ਆਏ ਨੂੰ ਕਰ। ਦੇਖੋ ਮੇਰੇ, ਕਰੋ ਚੈੱਕ, ਬਹੁਤ ਸੋਹਣੀ ਬਸ਼ੇਰੀ ਆ। ਕੰਨ ਕੁੰਨ ਕਰੋ ਚੈੱਕ ਜੀ। ਦੇਖੋ ਜੀ। ਇੱਧਰ ਬਾਈ ਸੌਦਾ ਕਰਦੇ ਆ ਬਸ਼ੇਰੀ ਦਾ।
ਨਾ ਕੱਢ ਲੈ, ਛੱਡ ਦੋ।
ਆਹ ਦੇਖੋ ਬਾਈ।
ਆ ਜਾ ਬੁੱਚੀ ਨਾਲ ਆ ਜਾ।
ਬੁੱਚੀ ਨੂੰ ਤੰਗ ਬਹੁਤ ਕਰਦੇ ਜਾਂਦਾ ਯਾਰ।
ਸਹੀ ਗੱਲ ਜੀ, ਬੁੱਚੀ ਦਾ ਇੱਕ ਚੀਜ਼ ਆ। ਬੁੱਚੀ, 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 ਇੱਧਰ ਵੇਖ, ਤੇਰੀ ਸੈਲਫੀ ਲੈਣੇ ਆ।
ਆਹ ਦੇਖੋ ਵੀਰੇ ਇੱਧਰ। ਆਹ ਦੇਖੋ ਬਾਈ, ਇੱਕ ਇੱਧਰ ਨੁਕਰਾ ਘੋੜਾ ਖੜਾ। ਗੁਲਾਬ ਬਾਈ।
ਇੱਧਰ ਬਾਈ ਸ਼ੇਰੇ ਪੰਜਾਬ ਘੋੜਾ ਖੜਾ। ਦੇਖੋ ਵੀਰੇ। ਬਹੁਤ ਚੰਗੇ ਚੰਗੇ ਜਾਨਵਰ ਪਹੁੰਚੇ ਵੀਰੇ ਇੱਥੇ। ਇੱਧਰ ਬਾਈ ਮਾਲਸਾਂ ਚੱਲਦੀਆਂ ਦੇਖੋ। ਚੈਂਪੀਅਨ ਘੋੜਾ ਵੀਰੇ ਜੋਧਾ। ਆ ਦੇਖੋ ਵੀਰੇ। ਆਦਿਲ, ਆਦਿਲ ਘੋੜਾ ਵੀਰੇ। ਦੇਖੋ ਬਾਈ, ਇੱਧਰ ਅੱਗੇ ਵੀ ਬਾਈ ਬਹੁਤ ਸੋਹਣੇ ਸੋਹਣੇ ਟੈਂਟ ਲਾਏ ਹੋਏ ਆ। ਦਿਖਾਉਣੇ ਆ ਤੁਹਾਨੂੰ ਜਾਨਵਰ ਹੋਰ ਵੀ ਵੀਰੇ, ਐਂਡ ਤੱਕ ਜੁੜੇ ਰਹੋ ਵੀਡੀਓ ਨਾਲ। ਆਹ ਦੇਖੋ ਵੀਰੇ।
ਇੱਧਰ ਬਾਈ ਖੁੱਲੇ ਛੱਡੇ ਹੋਏ ਆ ਘੋੜੇ। ਦੇਖੋ ਬਾਈ।